ਦੇਖ ਸਕਦੇ ਹੋ ਸੁਧੀਰ ਸੂਰੀ ਦੇ ਦੋਨੇ ਬੇਟੇ ਜਿਹੜੇ ਨੇ ਉਹ ਇੱਥੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਵਾਸਤੇ ਲਿਆਂਦਾ ਗਿਆ।
ਚਲੋ ਬਸ ਪਿੱਛੇ ਵੇਖੋ।
ਲਾ ਦੋ, ਲਾ ਦੋ।
ਕੁਝ ਕਹਿਣਾ
ਕੋਈ ਨਹੀਂ, ਤੁਰੇ ਜਾਓ, ਤੁਰੇ ਜਾਓ, ਤੁਰੀ ਜਾਓ,
ਜਿਹੜੇ ਨੇ ਮਰਡਰ ਕੀਤਾ, ਜੋ ਕੀਤਾ ਉਹਨੇ, ਅੱਜ ਤੁਹਾਡੇ ਸਾਹਮਣੇ ਹੈ।
ਤੁਰੇ ਜਾਓ ਯਾਰ, ਤੁਰੇ ਜਾਓ।
ਆਉਣ ਵਾਲਾ ਟਾਈਮ ਤੁਹਾਨੂੰ ਦੱਸੇਗਾ ਕੀ ਹੋ ਰਿਹਾ ਹਿੰਦੂਆਂ ਦਾ।
ਤਾਂ ਬਿਲਕੁਲ ਤਾਂ ਪੁਲਿਸ ਅਧਿਕਾਰੀ ਸਾਡੇ ਨਾਲ ਮੌਜੂਦ ਹੈ। ਭਾਜੀ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਦੱਸ ਦਿਓ।
ਸਰ, ਕਿੰਨੇ ਦਾ ਰਿਮਾਂਡ ਮਿਲਿਆ ਦੱਸ
ਤੁਹਾਨੂੰ ਸ਼ਾਰਟਲੀ ਦੱਸਦੇ ਪਲੀਜ਼।
ਰਿਮਾਂਡ ਦੱਸ ਦਿਓ ਪਲੀਜ਼।
ਇੱਕ ਦਿਨ ਦਾ ਪੁਲਿਸ ਰਿਮਾਂਡ ਹੈ, ਇੱਕ ਦਿਨ ਦਾ ਪੁਲਿਸ ਰਿਮਾਂਡ।
ਭਾਈ ਸਰ ਦਾ ਰਿਮਾਂਡ। ਸਰ, ਤੁਸੀਂ ਸਰ ਕਿੰਨੇ ਦਿਨ ਦਾ ਮੰਗਿਆ ਸੀਗਾ?
ਅਠਾਰਾਂ ਤਰੀਕ ਨੂੰ ਜਿਹੜਾ ਹੋਣਾ ਸੀ ਨਾ, ਅਠਾਰਾਂ ਤਰੀਕ ਨੂੰ ਜਿਹੜਾ ਫੰਕਸ਼ਨ ਹੋਣਾ ਸੀ ਹਿੰਦੂਆਂ ਦਾ, ਉਹਦੇ ਉਹਦੇ ਵਿੱਚ ਪਾਰਟ ਪਾਉਣ ਦਾ ਕੰਮ ਕਰਦੇ ਪਏ।
ਪੁਲਿਸ ਦਾ ਕੋਈ ਰੋਲ ਨਹੀਂ ਹੈ, ਰੋਲ ਸਿਰਫ ਜਿਹਨੇ ਮਰਡਰ ਕੀਤਾ ਉਹ ਬੰਦੇ ਦਾ।
ਤਾਂ ਬਿਲਕੁਲ ਮਾਮਲਾ ਦਰਜ ਜਿਹੜਾ ਕੀਤਾ ਗਿਆ।
ਬਸ ਯਾਰ ਬਹੁਤ ਆ।
ਤਾਂ ਸਰ, ਥੋੜਾ ਦੱਸ ਦਿਓ, ਜਾਣਕਾਰੀ ਸਾਂਝੀ ਕਰ ਦਿਓ, ਕਿੰਨੀ ਦੇਰ ਦਾ ਰਿਮਾਂਡ ਹੈ ਤੇ ਕੀ ਥੋੜਾ ਮਾਮਲਾ ਹੈ, ਦੱਸ ਦਿਓ।
ਕੀ ਮਾਮਲਾ ਸੀ, ਕਿੰਨੇ ਦਿਨ ਦਾ?
ਥੋੜਾ
ਇੱਕ ਦਿਨ ਦਾ ਪੁਲਿਸ ਰਿਮਾਂਡ ਹੈ, ਪਲੀਜ਼ ਜਾਣ ਦਿਓ, ਥੋੜਾ ਰਸਤਾ ਦੇ
ਸਰ, ਦੱਸ ਦਿਓ ਮਾਮਲਾ, ਆਪਾਂ ਚੱਲਦੇ ਹਾਂ।
ਸਰ, ਜਾਨ ਨਿਕਲ ਕਿੰਨੇ ਦਾ ਰਿਮਾਂਡ ਸਰ ਮਿਲਿਆ ਦੱਸੋ।
ਕੇ। ਇੱਕ ਦਿਨ ਦਾ ਪੁਲਿਸ ਰਿਮਾਂਡ।
ਸਰ, ਤੁਹਾਡੇ ਵੱਲੋਂ ਸਰ ਕਿੰਨੇ ਦਿਨ ਦਾ ਮੰਗਿਆ ਗਿਆ ਸੀ?
ਕਿੰਨੇ ਦੇਰ ਦਾ ਸਰ ਮੰਗਿਆ ਗਿਆ ਸੀ ਰਿਮਾਂਡ ਤੁਹਾਡੇ ਕੋਲ? ਤਾਂ ਫਿਲਹਾਲ ਇੱਕ ਦਿਨ ਦਾ ਰਿਮਾਂਡ ਦੀ ਜਾਣਕਾਰੀ ਪੁਲਿਸ ਪ੍ਰਸ਼ਾਸਨ ਵੱਲੋਂ ਦੱਸ ਦਿੱਤੀ ਗਈ ਹੈ। ਤਾਂ ਅੱਗੇ ਦੀ ਜਿਹੜੀ ਅ, ਕਾਰਵਾਈ ਜਿਹੜੀ ਹੈ ਉਹ ਕੀ ਰਹੇਗੀ, ਉਹ ਦੇਖਣ ਵਾਲੀ ਹੁਣ ਗੱਲ ਹੋਏਗੀ। ਇੱਕ ਦਿਨ ਦੇ ਰਿਮਾਂਡ ਦੇ ਵਿੱਚ
ਬਸ।
ਸੋ ਦੇਖ ਸਕਦੇ ਹੋ ਕਿ
ਪੁਲਿਸ ਚੁੱਪ ਕਿਉਂ ਰਹੀ? ਫਰਾਰ ਹੋ ਗਏ ਸੀ ਤੇ ਪੁਲਿਸ ਫਰਾਰ ਕਿੱਥੋਂ ਰਹੀ? ਦਸ ਦਿਨ, ਦਸ ਦਿਨ ਪੁਲਿਸ ਫਰਾਰ ਕਿੱਦਾਂ ਰਹੀ? ਗਨਮੈਨ ਉਹਨਾਂ ਦੇ ਨਾਲ ਸੀ ਤੇ ਦਸ ਦਿਨ ਬਾਅਦ ਗ੍ਰਿਫਤਾਰੀ ਕਿਉਂ ਹੋਈ? ਤੇ ਸਭ ਤੋਂ ਵੱਡੀ ਗੱਲ, ਜਿੱਥੇ ਲੁੱਟ ਹੋਈ ਉੱਥੇ ਉੱਥੇ ਜਿੱਥੇ ਲੁੱਟ ਹੋਈ ਉੱਥੇ ਕਿਉਂ ਨਹੀਂ?